ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਅੱਜ ਜ਼ਿਲ੍ਹੇ ਦੇ ਸਿਵਲ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਘੱਗਰ ਨੇੜੇ ਭਾਖੜਾ ਇਲਾਕਿਆਂ ਦਾ ਦੌਰਾ ਕੀਤਾ ਅਤੇ ਇਸ ਦੌਰਾਨ ਘੱਗਰ ਦੇ ਪਾਣੀ ਦਾ ਪੱਧਰ ਵਾਧਾ ਦੇਖ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਸਰਕਾਰ ਵੱਲੋਂ ਹੜ੍ਹਾਂ ਨਾਲ ਨਜਿੱਠਣ ਦੇ ਲਈ ਪੁਖਤਾ ਪ੍ਰਬੰਧ ਕੀਤੇ ਗਏ ਨੇ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਲੋਕਾਂ ਨੂੰ ਘਬਰਾਉਣ ਦੀ ਕਿਹਾ ਕਿ ਲੋੜ ਨਹੀਂ ਹੈ, ਕਿਉਂਕਿ ਘੱਗਰ ਦਰਿਆ ਦਾ ਪਾਣੀ ਖਤਰੇ ਦੇ ਨਿਸ਼ਾਨ ਤੋਂ ਅਜੇ ਘੱਟ ਹੈ। ਡਿਪਟੀ ਕਮਿਸ਼ਨਰ ਸੰਗਰੂਰ ਨੇ ਵੀ ਦੱਸਿਆ ਕਿ ਪ੍ਰਸ਼ਾਸਨ ਲੋਕਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਦੇਣ ਲਈ ਤਿਆਰ ਹੈ। ਉਹਨਾਂ ਨੇ ਕਿਹਾ ਕਿ ਜੇਕਰ ਕੋਈ ਖਤਰਾ ਮਹਿਸੂਸ ਹੁੰਦਾ ਤਾਂ ਪ੍ਰਸ਼ਾਸਨ ਵੱਲੋਂ ਜਾਰੀ ਕੀਤੇ ਗਏ ਜੋ ਹੈਲਪਲਾਈਨ ਨੰਬਰ ਨੇ ਅਤੇ ਸੰਪਰਕ ਨੰਬਰ ਹੈ, ਉਹਨਾਂ ਤੇ ਸੰਪਰਕ ਕੀਤਾ ਜਾ ਸਕਦਾ ਹੈ। ਕਿਸੇ ਨੂੰ ਵੀ ਅਣਸੁਖਾਵੀ ਜੋ ਘਟਨਾ ਜੇ ਕਿਤੇ ਵਾਪਰਦੀ ਹੈ ਤਾਂ ਉਸ ਨੂੰ ਪਹਿਲਾਂ ਹੀ ਰੋਕਿਆ ਜਾ ਸਕਦਾ। ਤਾਂ ਇਸ ਮੌਕੇ ਤੇ ਉਹਨਾਂ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਆਓ ਤੁਹਾਡੇ ਨਾਲ ਕਰਦੇ ਹਾਂ ਸਾਂਝਾ।
ਅਸੀਂ ਖਨੌਰੀ ਜਿਹੜਾ ਹੈੱਡਵਰਕਸ ਆ ਉੱਥੇ ਪਹੁੰਚੇ ਆ। ਮੇਰੇ ਨਾਲ ਮਾਨਯੋਗ ਡਿਪਟੀ ਕਮਿਸ਼ਨਰ ਸੰਗਰੂਰ ਨੇਗੇ। ਸੋ ਸਥਿਤੀ ਦਾ ਜਾਇਜ਼ਾ ਲੈਣ ਲਈ ਆਇਆਂਗੇ। ਸਾਰੇ ਅਫਸਰ ਸਾਹਿਬਾਨ ਬੁਲਾਏ ਨੇਗੇ ਕਿ ਪਾਣੀ ਦਾ ਘੱਗਰ ਦਾ ਲੈਵਲ ਜਿਹੜਾ ਉਹ ਕਿਸ ਤੇ ਚੱਲ ਰਿਹਾ। ਘੱਗਰ ਦਾ ਲੈਵਲ ਜਿਹੜਾ ਉਹ ਫਿਲਹਾਲ ਕੰਟਰੋਲ ਆ, 743.7 ਤੇ ਆਗਾ, ਡੇਂਜਰ ਲੈਵਲ ਤੋਂ ਕਾਫੀ ਥੱਲੇ ਆਗਾ। ਸੋ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਆਸ਼ਾ ਹੈਗੀ ਕਿ ਜਿਉਂ-ਜਿਉਂ ਮੀਂਹ ਘਟੀ ਜਾਊਗਾ, ਪਾਣੀ ਹੋਰ ਥੱਲੇ ਜਾਈ ਜਾਊਗਾ। ਸੋ ਸਾਰੀ ਜਗ੍ਹਾ ਤੇ ਜਿੱਥੇ ਜਿੱਥੇ ਪਹਿਲਾਂ ਬਰੀਚਸ ਹੋਈਆਂ ਸੀਗੀਆਂ, ਲਾਸਟ ਟਾਈਮ ਦੇ ਜਿੱਥੇ ਟੁੱਟਿਆ ਸੀ ਘੱਗਰ, ਉੱਥੇ ਜਿਹੜਾ ਅਸੀਂ ਉਹਨੂੰ ਹੋਰ ਤਕੜਾ ਕਰ ਦਿੱਤਾ ਗਿਆ, ਉਹਨੂੰ ਹੋਰ ਸਟਰੈਂਥਨਿੰਗ ਕਰ ਦਿੱਤਾ ਗਿਆ ਔਰ ਵਾਧੂ 2 ਲੱਖ ਬੈਗ ਜਿਹੜੇ ਨੇਗੇ ਭਰਾ ਕੇ ਮਿੱਟੀ ਦੇ ਉਹ ਵੀ ਰੱਖੇ ਗਏ ਨੇ। 1 ਲੱਖ ਬੈਗ ਆਲਰੇਡੀ ਸੀਗਾ, 2 ਲੱਖ ਬੈਗ ਹੋਰ ਰੱਖੇ ਹੋਏ ਨੇਗੇ ਤਾਂ ਕਿ ਕਿਤੋਂ ਵੀ ਬਰੀਚ ਨਾ ਆ ਸਕੇ। ਸੋ ਬਿਲਕੁਲ ਮੈਨੂੰ ਇਹ ਲੱਗਦਾ ਕਿ ਆਮ ਤੌਰ ਤੇ ਬਰੀਚ ਜਿਹੜੀ ਆ ਉਹ 747 ਜਾਂ 48 ਪੁਆਇੰਟ ਤੇ ਆਉਂਦੀ ਸੀ, ਇਸ ਵਾਰ 750 ਦਾ 50 ਤੱਕ ਦੇ ਅਸੀਂ ਪ੍ਰਬੰਧ ਕੀਤੇ ਨੇ ਕਿ ਜੇ 750 ਫਿਟ ਲੈਵਲ ਦਾ ਪਾਣੀ ਆ ਜੇ ਤਾਂ ਵੀ ਜਿਹੜਾ ਉਹ ਬਰੀਚ ਨਾ ਹੋਵੇ। ਸੋ ਸਰਕਾਰ ਪੂਰੀ ਮੁਸਤੈਦੀ ਦੇ ਉੱਤੇ ਆ, ਸਾਰੇ ਅਫਸਰ ਸਾਹਿਬਾਨ, ਖੁਦ ਮੈਂ, ਪੰਜਾਬ ਸਰਕਾਰ, ਸਾਰੇ ਕੈਬਨਿਟ ਮੰਤਰੀ ਉਹ ਬਿਲਕੁਲ ਲੋਕਾਂ ਦੇ ਵਿਚਕਾਰ ਨੇ ਕਿ ਕੋਈ ਪੈਨਿਕ ਹੋਣ ਦੀ ਲੋੜ ਨਹੀਂ। ਪ੍ਰਸ਼ਾਸਨ ਬਿਲਕੁਲ ਪੱਬਾਂ ਦੇ ਭਾਰ ਹੈਗਾ, ਸਾਰੇ ਅਫਸਰ ਸਾਹਿਬਾਨ ਪੱਬਾਂ ਦੇ ਭਾਰ ਨੇ ਸਾਡੇ, ਚਾਹੇ ਉਹ ਪੰਜਾਬ ਪੁਲਿਸ ਆ, ਸਿਵਲ ਪ੍ਰਸ਼ਾਸਨ ਆ, ਸਾਰੇ ਜਣੇ ਇੱਕਦਮ ਪੂਰੀ ਮੁਸਤੈਦੀ ਦੇ ਨਾਲ ਕੰਮ ਕਰ ਰਹੇ ਨੇਗੇ। ਜਿੱਥੇ ਵੀ ਕਿਤੇ ਪਾਣੀ ਆਉਂਦਾ, ਅਲਰਟ ਉਸੇ ਸਮੇਂ ਅਸੀਂ ਆਪਣੇ ਅਫਸਰ ਸਾਹਿਬਾਨ ਨੂੰ ਭੇਜਿਆ। ਅੱਜ ਛੋਟੀ ਜਿਹੀ ਘਟਨਾ ਵਾਪਰੀ ਸੀ, ਇਮੀਡੀਏਟਲੀ ਵਿਦਇਨ 5 ਮਿੰਟਸ ਅਫਸਰ ਉੱਥੇ ਪਹੁੰਚ ਗਏ ਤਾਂ ਕਿ ਲੋਕਾਂ 'ਚ ਪੈਨਿਕ ਨਾ ਹੋਵੇ। ਪਰ ਲੇਕਿਨ ਮੇਰੀ ਲੋਕਾਂ ਨੂੰ ਸਲਾਹ ਹੈ ਕਿ ਆਪਣੇ ਪਸ਼ੂਆਂ ਨੂੰ ਬਚਾਉਣ ਦੇ ਲਈ ਥੋੜਾ ਉਹਨਾਂ ਨੂੰ ਉੱਚੇ ਜਗ੍ਹਾ ਤੇ ਲੈ ਕੇ ਜਾਓ। ਜੇ ਕੋਈ ਕਿਸੇ ਨੂੰ ਲੋੜ ਆ, ਪ੍ਰਬੰਧ ਕਿਸੇ ਵੀ ਚੀਜ਼ ਦੀ ਲੋੜ ਆ, ਤਾਂ ਤੁਰੰਤ ਆਪਣੇ ਸਰਪੰਚ ਨੂੰ ਸੰਪਰਕ ਕਰਨ। ਸਰਪੰਚ ਸਾਹਿਬਾਨ ਨੂੰ ਬੇਨਤੀ ਹੈ ਕਿ ਬੀਡੀਪੀਓ ਸਾਹਿਬ ਨਾਲ ਕਰਨ, ਐਸਡੀਓ ਸਾਹਿਬਾਨ ਨਾਲ ਕਰਨ, ਐਸਐਚਓ ਸਾਹਿਬਾਨ ਦੇ ਨਾਲ ਕਰਨ, ਕਿਸੇ ਵੀ ਅਫਸਰ ਸਾਹਿਬਾਨ ਦੇ ਨਾਲ ਸੰਪਰਕ ਕਰਨ। ਸਾਡੇ ਡੀਸੀ ਸਾਹਿਬਾਨ, ਖੁਦ ਮੈਂ ਲਗਾਤਾਰ ਨਿਗਰਾਨੀ ਰੱਖ ਰਹੇ ਹਾਂਗੇ। ਜਿੱਥੇ ਵੀ ਕੋਈ ਪ੍ਰੋਬਲਮ ਆਊਗੀ, ਅਸੀਂ ਵਿਦਇਨ 10 ਮਿੰਟਸ ਉੱਥੇ ਪਹੁੰਚਾਂਗੇ ਤਾਂ ਕਿ ਲੋਕਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਹੁਣ ਤੱਕ ਕੋਈ ਵੀ ਨੁਕਸਾਨ ਸੰਗਰੂਰ 'ਚ ਨਹੀਂ ਹੋਇਆ।
ਮੰਤਰੀ ਜੀ, ਕਈ ਦਸ਼ਕਾਂ ਤੋਂ ਮਸਲਾ ਹੈਗਾ ਇਹ ਘੱਗਰ ਦਾ ਹੈਗਾ, ਕਿਉਂਕਿ ਤੁਸੀਂ ਸਮਝਦੇ ਨਹੀਂ ਹੈ ਕਿ ਹਿਮਾਚਲ ਤੋਂ ਪਾਣੀ ਆਉਂਦਾ ਹੈਗਾ, ਮੋੜ ਤੇ ਜਿਹੜਾ ਮੋੜ ਕਰਕੇ ਵਹਾਅ ਹੋਣ ਕਰਕੇ ਘੱਗਰ ਟੁੱਟਦੀ ਹੈ, ਵੀ ਕੇਂਦਰ ਸਰਕਾਰ ਨਾਲ ਮਿਲ ਕੇ ਇਹਦਾ ਹੱਲ ਕੀਤਾ ਜਾਵੇ?
ਬਿਲਕੁਲ, ਇਹ ਮਾਮਲਾ ਜਿਹੜਾ ਕੇਂਦਰ ਸਰਕਾਰ ਨੂੰ ਚਾਹੀਦਾ, ਮੈਂ ਇਹਦੇ ਬਾਰੇ ਆਲਰੇਡੀ ਡਾਕੂਮੈਂਟ ਦੀ ਸਟੱਡੀ ਕੀਤੀ ਹੈ ਕਿ ਜਿੱਥੇ ਤੱਕ ਤਾਂ ਅਸੀਂ ਨੇ ਪੱਕਾ ਕੀਤਾ ਹੋਇਆਗਾ ਉੱਥੇ ਤੱਕ ਕੋਈ ਪ੍ਰੋਬਲਮ ਨਹੀਂ ਆਉਂਦੀ। ਅੱਗੇ ਜਾ ਕੇ ਹਰਿਆਣਾ ਸਟੇਟ ਨੇ ਜਿਹੜੀ ਸਟੇ ਲਈ ਹੋਈ ਆ, ਇਸੇ ਗੱਲ ਕਰਕੇ ਸਾਨੂੰ ਜਿਹੜੀ ਪ੍ਰੋਬਲਮ ਆਉਂਦੀ ਆ। ਔਰ ਮੇਰੀ ਕੇਂਦਰ ਸਰਕਾਰ ਨੂੰ ਬੇਨਤੀ ਆ ਕਿ ਹਰਿਆਣਾ ਸਰਕਾਰ ਨਾਲ ਗੱਲ ਕਰਕੇ ਉਹ ਜਿਹੜਾ ਕੇਸ ਆ ਵਾਪਸ ਲਿਆ ਜਾਵੇ, ਅਸੀਂ ਇਹਨੂੰ ਪੱਕਾ ਕਰ ਦੇਵਾਂਗੇ, ਉਹ ਸਦਾ ਲਈ ਇਹਦਾ ਹੱਲ ਜਿਹੜਾ ਹੋ ਜਾਊਗਾ। ਅਸੀਂ ਹੱਲ ਕਰਨ ਨੂੰ ਤਿਆਰ ਆ, ਪਰ ਲੇਕਿਨ ਆਨਰੇਬਲ ਸੁਪਰੀਮ ਕੋਰਟ ਨੇ ਸਟੇ ਆਰਡਰ ਜਾਰੀ ਕੀਤੇ ਨੇ, ਉਹ ਲਏ ਹੋਏ ਨੇ ਹਰਿਆਣਾ ਨੇ।
ਜਾਰੀ।
ਹੈਲਪਲਾਈਨ ਨੰਬਰ ਆਲਰੇਡੀ ਸਾਰੇ ਜਾਰੀ ਕੀਤੇ ਹੋਏ ਨੇ ਜੀ, ਸਾਰੇ ਪ੍ਰਸ਼ਾਸਨ ਕੋਲ ਨੇ, ਲੋਕਾਂ ਕੋਲ ਨੇ ਕਿ ਸਾਰੇ ਅਸੀਂ ਮੁਸਤੈਦੀ ਨਾਲ ਕੰਮ ਕਰ ਰਹੇ ਹਾਂ। ਕੱਲ ਅਸੀਂ ਲਹਿਰੇ ਵਾਲੀ ਸਾਈਡ ਤੇ ਸੀ, ਅੱਜ ਇੱਧਰ ਆ ਗਏ। ਹੁਣ ਵੀ ਸਾਡੇ ਮੈਂਬਰ ਪਾਰਲੀਮੈਂਟ ਮੀਤ ਹੇਅਰ ਜੀ ਉਹ ਵੀ ਪਹੁੰਚ ਰਹੇ ਨੇ ਇੱਕ ਦੋ ਜਗ੍ਹਾ ਤੇ। ਸਾਰੇ ਐਮਐਲਏ, ਮੰਤਰੀ ਸਭ ਗਰਾਊਂਡ ਤੇ ਨੇਗੇ ਔਰ ਸਾਰੇ ਅਫਸਰ ਗਰਾਊਂਡ ਤੇ ਨੇਗੇ। ਸੋ ਹੁਣ ਤਾਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆਂਗੇ ਕਿ ਪ੍ਰਮਾਤਮਾ ਜਿਹੜਾ ਬਾਰਿਸ਼ ਨੂੰ ਬੰਦ ਕਰੇ ਤੇ ਤਾਂ ਕਿ ਲੋਕ ਜਿਹੜਾ ਉਹ ਅੱਛੇ ਤਰੀਕੇ ਨਾਲ ਰਹਿ
ਉਹ ਬੰਦ ਕਰ
ਸਰ, ਅਖੀਰ ਤੇ ਸੰਗਤ ਨੂੰ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਕਣ।